ਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਰਹਿ ਚੁੱਕੇ ਅਤੇ ਸਮਾਲ ਇੰਡਸਟਰੀ ਭਾਰਤ ਸਰਕਾਰ ਦੇ ਮੌਜੂਦਾ ਚੇਅਰਮੈਨ ਸਰਦਾਰ ਇੰਦਰਜੀਤ ਸਿੰਘ ਜੀ ਬਾਸਰਕੇ। ਸਤਿ ਸ਼੍ਰੀ ਅਕਾਲ ਬਾਸਰਕੇ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਬਾਸਰਕੇ ਸਾਹਿਬ, ਸਭ ਤੋਂ ਪਹਿਲਾਂ ਹੀ ਗੱਲ ਕਰ ਰਹੇ ਹਾਂ ਬਾਈ ਇਲੈਕਸ਼ਨ ਜਿਮਨੀ ਚੋਣ ਜਿਹੜੀ ਤਰਨਤਾਰਨ ਹੋ ਰਹੀ ਆ,
ਹਾਂਜੀ,
ਇਹਦੇ ਸੰਬੰਧ 'ਚ ਦੱਸੋ, ਤੁਹਾਡੀ ਇਹ ਸਰਕਾਰ, ਜਿਸ ਤਰ੍ਹਾਂ ਤੁਹਾਡੀ ਪਾਰਟੀ ਆ ਬੀਜੇਪੀ, ਇਹਦੇ ਕਿਸ ਤਰ੍ਹਾਂ ਦੀ ਸਥਿਤੀ ਰਹੂਗੀ ਬਾਕੀ ਉਮੀਦਵਾਰਾਂ ਦੀ ਵਿੱਚ?
ਜਿਹੜੀ ਤਰਨਤਾਰਨ ਵਿਧਾਨ ਸਭਾ ਦੀ ਚੋਣ, ਜਿਮਨੀ ਚੋਣ ਹੋ ਰਹੀ ਆ, ਜਿਹੜਾ ਕਿ ਉੱਥੇ ਆਮ ਆਦਮੀ ਪਾਰਟੀ ਦਾ ਐਮਐਲਏ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਜਿਹੜੇ ਕਿ ਪਿਛਲੇ ਦਿਨੀਂ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੀ ਸੀਟ ਖਾਲੀ ਹੋਣ ਕਰਕੇ ਜਿਮਨੀ ਚੋਣ ਹੋ ਰਹੀ ਹੈ।
ਹਾਂਜੀ।
ਲੇਕਿਨ ਸਮੇਂ-ਸਮੇਂ ਦੇ ਅਨੁਸਾਰ ਹਾਲਾਤ ਬਦਲਦੇ ਨੇ। ਜਿਹੜੇ ਅੱਜ ਦੇ ਹਾਲਾਤ ਨੇ,
ਹਾਂਜੀ,
ਉਹ ਇਹ ਸਾਬਤ ਕਰਦੇ ਨੇ ਕਿ ਜਿਸ ਤਰ੍ਹਾਂ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਲਹਿਰ ਚੱਲੀ,
ਬਿਲਕੁਲ ਜੀ।
ਉਹੀ ਲਹਿਰ ਅੱਜ ਬੀਜੇਪੀ ਦੀ ਚੱਲ ਰਹੀ ਹੈ।
ਹਾਂਜੀ।
ਪਹਿਲਾਂ ਬੀਜੇਪੀ ਪਾਰਟੀ ਦਾ ਪਿੰਡਾਂ ਦੇ ਵਿੱਚ ਕੋਈ ਨਾਮ ਵੀ ਨਹੀਂ ਸੀ ਲੈਂਦਾ। ਬੀਜੇਪੀ ਦੀ ਪਹਿਲਾਂ ਪਿੰਡਾਂ ਦੇ ਵਿੱਚ ਕੋਈ ਹੋਂਦ ਵੀ ਨਹੀਂ ਸੀ। ਬੀਜੇਪੀ ਦੀ ਪਾਰਟੀ ਦਾ ਪਹਿਲਾਂ ਪਿੰਡਾਂ ਦੇ ਵਿੱਚ ਕੋਈ ਵਰਕਰ ਵੀ ਨਹੀਂ ਸੀ।
ਹਾਂਜੀ।
ਲੇਕਿਨ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਹੇਠ ਜਿਹੜਾ ਦੇਸ਼ ਵੱਡੀ ਪੱਧਰ ਤੇ ਤਰੱਕੀ ਕਰ ਰਿਹਾ ਹੈ, ਉਸ ਨੂੰ ਵੇਖ ਕੇ ਤੋਂ ਪੰਜਾਬ ਦੇ ਵਿੱਚ ਬੀਜੇਪੀ ਦੀ ਇੱਕ ਲਹਿਰ ਚੱਲ ਰਹੀ ਆ। ਅੱਜ ਪਿੰਡਾਂ ਦੇ ਵਿੱਚ ਸੱਥਾਂ ਤੇ ਜਾਓ ਤਾਂ ਬੀਜੇਪੀ ਦੀ ਚਰਚਾ ਹੋ ਰਹੀ ਆ। ਅੱਜ ਹਰ ਪਿੰਡ ਦੇ ਵਿੱਚ ਜਾਓ ਤਾਂ ਬੀਜੇਪੀ ਦੇ ਵਰਕਰ ਸਰਗਰਮੀ ਨਾਲ ਕੰਮ ਕਰ ਰਹੇ ਨੇ। ਅੱਜ ਤੁਸੀਂ ਪਿੰਡਾਂ ਦੇ ਵਿੱਚ ਜਾਓ ਤੇ ਘਰ ਘਰ ਬੀਜੇਪੀ ਦੀ ਗੱਲ ਹੋ ਰਹੀ ਹੈ। ਬੀਜੇਪੀ ਨੇ ਜਦੋਂ ਦੀ ਕੇਂਦਰ ਦੇ ਵਿੱਚ ਸਰਕਾਰ ਆਈ ਤਾਂ ਭਾਰਤ ਸਰਕਾਰ ਨੇ ਦੁਨੀਆ ਭਰ ਦੇ ਨਕਸ਼ੇ ਦੇ ਵਿੱਚ ਭਾਰਤ ਦਾ ਨਾਂ ਰੋਸ਼ਨ ਕੀਤਾ, ਜਿਸ ਦਾ ਸਿਹਰਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਜਾਂਦਾ ਹੈ।
ਹਾਂਜੀ।
ਲੇਕਿਨ ਜਿਹੜੀ ਚੋਣ ਦੇ ਸਿੱਟੇ ਨਿਕਲਣਗੇ ਉਹ ਹੈਰਾਨੀਕਰਨ ਹੋਣਗੇ ਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਬਹੁਤ ਥੱਲੇ ਜਾ ਚੁੱਕਿਆ ਹੈ, ਹਰ ਫਰੰਟ ਦੇ ਉੱਤੇ ਫੇਲ ਹੋ ਚੁੱਕੀ ਹੈ। ਜਿਹੜੇ ਮੌਜੂਦਾ ਨਸ਼ਿਆਂ ਦਾ ਦੌਰ ਤੇ ਹੜ੍ਹਾਂ ਦੀ ਮਾਰ ਪਈ ਆ, ਉਹਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ। ਔਰ ਆਮ ਆਦਮੀ ਪਾਰਟੀ ਨੇ ਜਿ ਲੋਕਾਂ ਦੇ ਵਿੱਚ ਜਿੰਨਾ ਉਤਸ਼ਾਹ ਸੀ ਪਹਿਲਾਂ ਬਾਈ ਦੀ ਇਲੈਕਸ਼ਨ ਦੇ ਵਿੱਚ, ਓਨਾ ਹੀ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਇੱਕ ਲਹਿਰ ਚੱਲ ਰਹੀ ਆ, ਜਿਹਦੇ ਤੋਂ ਪੰਜਾਬ ਦਾ ਹਰ ਵਰਗ ਜਿਹੜਾ ਉਹ ਦੁਖੀ ਹੈ। ਔਰ ਅੱਜ ਲੜਾਈ ਜਿਹੜੀ ਆ, ਮੈਂ ਇਹ ਸਮਝਦਾ ਹਾਂ ਕਿ ਕਈ ਵਾਰ ਲਹਿਰਾਂ ਚੱਲਦੀਆਂ ਨੇ।
ਹਾਂਜੀ।
ਲਹਿਰ ਅੰਮ੍ਰਿਤਪਾਲ ਸਿੰਘ ਦੀ ਵੀ ਚੱਲੀ ਸੀ ਖਡੂਰ ਸਭਾ ਲੋਕ ਸਭਾ ਹਲਕੇ 'ਚ ਜਦੋਂ ਉਹਨਾਂ ਨੇ ਚੋਣ ਲੜੀ ਸੀ।
ਬਿਲਕੁਲ।
ਲਹਿਰ ਆਮ ਆਦਮੀ ਪਾਰਟੀ ਦੀ ਵੀ ਚੱਲੀ ਸੀ, ਜਿਸ ਦੇ ਵਿੱਚ ਬਾਨਵੇਂ ਐਮਐਲਏ ਲੋਕਾਂ ਨੇ ਜਿਤਾਏ ਸੀ। ਲਹਿਰ ਹੁਣ ਵੀ ਭਾਵੇਂ ਚੱਲ ਸਕਦੀ ਸੀ, ਜਿਹੜਾ ਪੰਥਕ ਹਲਕਾ ਹੋਣ ਕਰਕੇ ਜਿਹੜਾ ਸੰਨੀ ਸੂਰੀ ਦੇ ਕਤਲ ਦੇ ਵਿੱਚ ਜੇਲ੍ਹ ਦੇ ਅੰਦਰ ਆ, ਔਰ ਜਿਹੜਾ ਕਿ ਪੁਲਿਸ ਅਫਸਰਾਂ ਦੇ ਨਾਲ ਵੀ ਜਿਸ ਦੀ ਤੂੰ ਤੂੰ ਮੈਂ ਮੈਂ ਹੋਈ, ਜਿਹਦੇ ਵਿੱਚ ਇੱਕ ਸੂਬਾ ਸਿੰਘ ਇੰਸਪੈਕਟਰ ਮਾਰਿਆ ਗਿਆ।
ਹੂੰ। ਹਾਂਜੀ।
ਮੈਂ ਇਹ ਗੱਲ ਕਹਿ ਕਹਿਣਾ ਤਾਂ ਸਮਝਦਾ ਏ ਕਿ ਆਮ ਆਦਮੀ ਜਿਹੜਾ ਸੰਨੀ ਹੈ, ਜੇ ਉਹ ਉਮੀਦਵਾਰ ਹੁੰਦਾ ਤੇ ਹੋ ਸਕਦਾ ਪੰਥਕ ਹਲਕਾ ਹੋਣ ਕਰਕੇ ਇੱਕ ਅੰਮ੍ਰਿਤਪਾਲ ਵਾਂਗੂ ਲਹਿਰ ਚੱਲ ਸਕਦੀ ਸੀ, ਜਿਹੜੇ ਕਿ ਉਹਦੇ ਭਰਾ ਦੇ ਨਾਂ ਤੇ ਕੋਈ ਲਹਿਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੂੰ ਹੂੰ।
ਹੁਣ ਲੜਾਈ ਜਿਹੜੀ ਆ, ਜਿਹੜੀ ਲੜਾਈ ਚੱਲ ਰਹੀ ਆ, ਉਹ ਅਕਾਲੀ ਦਲ ਦੀ ਤੇ ਬੀਜੇਪੀ ਦੀ ਚੱਲ ਰਹੀ ਆ। ਜਿਹੜੀ ਆਮ ਆਦਮੀ ਪਾਰਟੀ ਆ ਉਹ ਵੀ ਪਿੱਛੇ ਰਹਿ ਗਈ, ਜਿਹੜੀ ਕਾਂਗਰਸ ਪਾਰਟੀ ਆ ਉਹ ਤੇ ਬਹੁਤ ਹੀ ਪਿੱਛੇ ਰਹਿ ਗਈ।
ਹਾਂਜੀ।
ਕਾਂਗਰਸ ਦੀ ਪਾਰਟੀ ਦੀ ਅੰਦਰੂਨੀ ਫੁੱਟ ਕਾਰਨ ਔਰ ਜੋ ਦੋਸ਼ ਲੱਗਦੇ ਨੇ, ਮੈਂ ਨਹੀਂ ਲਾ ਰਿਹਾ ਦੋਸ਼, ਲੋਕ ਦੋਸ਼ ਲਾ ਰਹੇ ਨੇ ਕਿ ਆ ਕਾਂਗਰਸ ਪਾਰਟੀ ਦੇ ਦੋ ਪੰਜਾਬ ਦੇ ਵੱਡੇ ਲੀਡਰਾਂ ਨੇ ਸੌਦੇਬਾਜ਼ੀ ਕਰਕੇ ਤੇ ਇੱਕ ਛੋਟਾ ਵਰਕਰ ਜਿਸ ਨੂੰ ਟਿਕਟ ਦੇ ਕੇ ਇਸ ਕਰਕੇ ਖਿਲਾਰ ਦਿੱਤਾ ਕਿ ਆਮ ਆਦਮੀ ਪਾਰਟੀ ਸ਼ਾਇਦ ਜਿੱਤ ਜਾਵੇ, ਪਰ ਆਮ ਆਦਮੀ ਪਾਰਟੀ ਨਹੀਂ ਜਿੱਤੇਗੀ। ਬੀਜੇਪੀ ਜਿਹੜੀ ਆ ਉਹ ਅੱਗੇ ਵਧ ਰਹੀ ਆ ਔਰ ਰਿਜ਼ਲਟ ਜਿਹੜੇ ਨੇ ਉਹ ਬੀਜੇਪੀ ਦੇ ਹੱਕ ਦੇ ਵਿੱਚ ਨਿਕਲਣਗੇ।
ਬਿਲਕੁਲ ਜੀ। ਬਾਸਰਕੇ ਸਾਹਿਬ, ਤੁਸੀਂ ਹੁਣੇ ਗੱਲ ਕੀਤੀ ਹੈ ਵੀ ਬੀਜੇਪੀ ਦੀ ਜਿਹੜੀ ਹੈ ਚਰਚਾ ਪਿੰਡਾਂ ਵਿੱਚ ਵੀ ਚੱਲ ਰਹੀ ਆ, ਸ਼ਹਿਰਾਂ ਵਿੱਚ ਵੀ ਚੱਲ ਰਹੀ ਆ, ਤੇ ਇਹਦਾ ਕੀ ਕਾਰਨ ਬਾਸਰਕੇ ਸਾਹਿਬ ਕਿ ਆ ਲੋਕੀ ਬੀਜੇਪੀ ਨੂੰ ਪਿਆਰ ਕਰ ਰਹੇ ਆ?
ਬੀਜੇਪੀ ਦੀ ਜਿਹੜੀ ਕੇਂਦਰ ਦੀ ਸਰਕਾਰ ਆ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜੀ ਦੀ ਅਗਵਾਈ ਹੇਠ ਜਿਹੜੀ ਸਰਕਾਰ ਚੱਲ ਰਹੀ ਆ, ਉਸ ਨੇ ਕੱਲ ਦੇ ਪਬਲਿਕ ਲੋਕ ਭਲਾਈ ਲਈ ਇੰਨੇ ਕੰਮ ਕਰ ਦਿੱਤੇ ਨੇ ਕਿ ਲੋਕ ਬੀਜੇਪੀ ਸਰਕਾਰ ਨੂੰ ਯਾਦ ਕਰਦੇ ਨੇ। ਔਰ ਇਹੀ ਕਾਰਨ ਆ ਕਿ ਤੀਸਰੀ ਵਾਰ ਜਿਹੜੀ ਬੀਜੇਪੀ ਦੀ ਸਰਕਾਰ ਲੋਕਾਂ ਨੇ ਬਣਾਈ ਆ, ਉਹਦੇ ਚੰਗੇ ਕੰਮ ਵੇਖ ਕੇ ਉਹ ਇੰਡੀਆ ਦਾ ਨਾਂ ਦੁਨੀਆ ਭਰ ਦੇ ਨਕਸ਼ੇ ਦੇ ਉੱਤੇ ਉਭਾਰਨ ਕਰਕੇ, ਔਰ ਹਮੇਸ਼ਾ ਹੀ ਜਿੰਨੀਆਂ ਵੀ ਕੇਂਦਰ ਸਰਕਾਰ ਨੇ ਪਾਲਿਸੀਆਂ ਤੇ ਨੀਤੀਆਂ ਬਣਾਈਆਂ ਨੇ, ਗਰੀਬਾਂ ਦੇ ਹੱਕ 'ਚ ਬਣਾਈਆਂ ਨੇ, ਮਜ਼ਦੂਰਾਂ ਦੇ ਹੱਕ 'ਚ ਬਣਾਈਆਂ ਨੇ, ਕਿਸਾਨਾਂ ਦੇ ਹੱਕ ਦੇ ਵਿੱਚ ਬਣਾਈਆਂ ਨੇ। ਇਸ ਕਰਕੇ ਲੋਕ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਨੂੰ ਪਸੰਦ ਕਰਦੇ ਨੇ ਔਰ ਚਾਹੁੰਦੇ ਨੇ ਕਿ ਜਿਸ ਤਰ੍ਹਾਂ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਆ, ਉੱਨੀ ਸੌ ਵੀਹ ਸੌ ਸਤਾਈ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਉਹਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਜਾਵੇ, ਤਾਂ ਕਿ ਸਾਰੀਆਂ ਪਾਰਟੀਆਂ ਦੇ ਕੰਮ ਦੇਖ ਲੈਣ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਅਕਾਲੀ ਦਲ ਆ, ਚਾਹੇ ਉਹ ਆਮ ਆਦਮੀ ਪਾਰਟੀ ਆ, ਲੇਕਿਨ ਭਾਜਪਾ ਨੂੰ ਲੋਕੀ ਮੌਕਾ ਦੇਣਾ ਚਾਹੁੰਦੇ ਨੇ।
ਹਾਂਜੀ,
ਵੀਹ ਸੌ ਸਤਾਈ ਦੇ ਵਿੱਚ ਜ਼ੋਰਦਾਰ ਬੀਜੇਪੀ ਦੇ ਹੱਕ ਦੇ ਵਿੱਚ ਲਹਿਰ ਚੱਲੇਗੀ ਔਰ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਵਿੱਚ ਬਣੇਗਾ।
ਬਿਲਕੁਲ ਜੀ। ਬਾਸਰਕੇ ਸਾਹਿਬ, ਹੁਣ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਹਾਲਾਤਾਂ ਦੇ ਸੰਬੰਧ ਦੇ ਵਿੱਚ, ਕਿਸ ਤਰ੍ਹਾਂ ਦੀ ਇਹਦੀ ਇਹ ਸਥਿਤੀ ਚੱਲ ਰਹੀ ਪੰਜਾਬ ਦੇ ਵਿੱਚ?
ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਭਰੋਸਾ ਕਰਕੇ ਬਹੁਤ ਵੱਡੀ ਤਾਦਾਦ ਦੇ ਵਿੱਚ ਵੋਟਾਂ ਪਾ ਕੇ ਇਹਨਾਂ ਦੀ ਸਰਕਾਰ ਬਣਾਈ, ਜਿਸ ਦੇ ਵਿੱਚ ਬਹੁ ਗਿਣਤੀ ਐਮ ਐਲ ਏ ਅੱਜ ਤੱਕ ਇਤਿਹਾਸ ਦੇ ਵਿੱਚ ਆ ਕਿ ਕਦੀ ਇੰਨੇ ਨਹੀਂ ਜਿੱਤੇ ਜਿੰਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਜਿਤਾ ਕੇ ਸਰਕਾਰ ਬਣਾਈ। ਪਰ ਲੋਕਾਂ ਦਾ ਜਿਹੜਾ ਭਰੋਸਾ ਸੀ ਉਹ ਆਮ ਆਦਮੀ ਪਾਰਟੀ ਨੇ ਤੋੜ ਦਿੱਤਾ। ਟੁੱਟ ਇਸ ਕਰਕੇ ਗਿਆ ਕਿ ਜਿਹੜੀ ਕੇਂਦਰ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ ਵਰਗੇ ਜਿਹੜੇ ਲੀਡਰ ਨੇ, ਉਹਨਾਂ ਨੇ ਆਪਣੀ ਪੰਜਾਬ ਦੀ ਸਰਕਾਰ ਦੀ ਕਮਾਂਡ ਆਪਣੇ ਹੱਥ ਵਿੱਚ ਰੱਖ ਲਈ ਔਰ ਆਪਣੇ ਹਿੱਤਾਂ ਲਈ ਫੈਸਲੇ ਕਰਦੇ ਰਹੇ। ਜੇ ਨੌਕਰੀਆਂ ਦੇਣੀਆਂ ਨੇ ਤੇ ਰਾਜਸਥਾਨ ਦੇ ਲੋਕਾਂ ਨੂੰ, ਬਿਹਾਰ ਦੇ ਲੋਕਾਂ ਨੂੰ, ਦਿੱਲੀ ਦੇ ਲੋਕਾਂ ਨੂੰ, ਹਿਮਾਚਲ ਦੇ ਲੋਕਾਂ ਨੂੰ। ਪੰਜਾਬ ਦੇ ਨੌਜਵਾਨ ਮੁੰਡੇ ਤੇ ਕੁੜੀਆਂ ਡਿਗਰੀਆਂ ਲੈ ਕੇ ਫਿਰਦੇ ਨੇ, ਲੇਕਿਨ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ। ਤੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਬਾਕੀ ਦੂਸਰੇ ਸੂਬਿਆਂ ਤੋਂ ਆਏ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਰੁਜ਼ਗਾਰ ਦਿੱਤੇ, ਲੇਕਿਨ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਿਨੋਂ ਦਿਨ ਵੱਧਦੀ ਗਈ। ਔਰ ਇਹੀ ਕਾਰਨ ਕਿ ਲਗਾਤਾਰ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਵੱਡੀ ਗਿਣਤੀ 'ਚ ਨੌਜਵਾਨ ਬੇਰੁਜ਼ਗਾਰ ਜਿਹੜੇ ਸੀ ਉਹ ਵਿਦੇਸ਼ਾਂ ਵੱਲ ਨੂੰ ਦੌੜੇ ਔਰ ਪੰਜਾਬ ਦਾ ਨੌਜਵਾਨ ਖਾਲੀ ਹੋ ਗਿਆ, ਪੰਜਾਬ ਖਾਲੀ ਹੋ ਗਿਆ ਨੌਜਵਾਨਾਂ ਦੇ ਹੱਥੋਂ। ਔਰ ਜਿਹੜੇ ਰਹਿ ਗਏ ਸੀ ਉਹਨਾਂ ਨੂੰ ਨਸ਼ਿਆਂ ਨੇ ਐਸੀ ਮਾਰ ਮਾਰੀ ਕਿ ਆਮ ਆਦਮੀ ਪਾਰਟੀ ਲੋਕਾਂ ਦੇ ਵਿੱਚ ਪ੍ਰਚਾਰ ਕਰਦੀ ਰਹੀ ਕਿ ਯੁੱਧ ਨਸ਼ਿਆਂ ਵਿਰੁੱਧ, ਕਿ ਅਸੀਂ ਇੱਕ ਐਸਾ ਨਸ਼ਿਆਂ ਦੇ ਵਿਰੁੱਧ, ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਏ, ਨਸ਼ਿਆਂ ਦਾ ਖਾਤਮਾ ਕਰ ਦਿਆਂਗੇ। ਪਰ ਮੈਨੂੰ ਹੈਰਾਨਗੀ ਆ ਕਿ ਨਸ਼ੇ ਕਿੱਥੇ ਖਤਮ ਹੋਏ ਨੇ। ਹਰ ਰੋਜ਼ ਅਖਬਾਰਾਂ ਪੜ੍ਹਦੇ ਜੇ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਰੋਜ਼ ਪੰਜ ਚਾਰ ਨੌਜਵਾਨ ਮੁੰਡੇ ਜਿਹੜੇ ਨਸ਼ਿਆਂ ਕਰਕੇ ਮੌਤ ਦੇ ਮੂੰਹ ਵਿੱਚ ਜਾ ਰਹੇ ਨੇ ਔਰ ਨਸ਼ੇ ਸ਼ਰੇਆਮ ਵਿਕਦੇ ਨੇ ਪਿੰਡਾਂ ਦੇ ਵਿੱਚ।